ਆ ਗਿਆ ਔਰ ਆਮ ਆਦਮੀ ਪਾਰਟੀ ਨੇ ਜੋ ਕਿਹਾ, ਜਿਹੜੀਆਂ ਗਰੰਟੀਆਂ ਦਿੱਤੀਆਂ, ਉਹਦੇ ਉੱਤੇ ਇੱਕ ਇੱਕ ਗਰੰਟੀ ਉੱਤੇ ਅਸੀਂ ਪਹਿਰਾ ਦੇਵਾਂਗੇ ਔਰ ਪੰਜਾਬ ਦੇ ਲੋਕਾਂ ਨੂੰ ਜਿਹੜੀ ਜਿਹੜੀ ਗੱਲ ਕਹੀ ਹੈ, ਉਹਨੂੰ ਪੂਰਾ ਕਰਕੇ ਦਿਖਾਵਾਂਗੇ।
ਸਾਢੇ ਪੰਜ ਵਜੇ ਭਗਵੰਤ ਮਾਨ ਆ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਅ, ਮੈਨੂੰ ਇਹਦੇ ਬਾਰੇ ਕੋਈ ਅਫੀਸ਼ੀਅਲੀ ਜਾਣਕਾਰੀ ਨਹੀਂ, ਮੈਂ ਹੁਣੇ ਹਜੇ ਜਸਟ ਦੋ ਮਿੰਟ ਪਹਿਲਾਂ ਨਿਕਲਿਆ। ਸੋ ਜੇ ਭ- ਭਗਵੰਤ ਮਾਨ ਜੀ ਸਾਢੇ ਪੰਜ ਵਜੇ ਖਟਕੜ ਕਲਾਂ ਆ ਰਹੇ ਨੇ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ। ਸੋ ਅ, ਸਾਡਾ ਅ, ਸਾਡਾ ਵੀਰ ਆ ਵੱਡਾ, ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲੀ ਵਾਰੀ।
ਤੇ ਹੁਣ ਮੁੱਖ ਮੰਤਰੀ ਰਹੇਗਾ ਕਿ ਵੱਡਾ ਵੀਰ ਰਹੇਗਾ?
ਨਹੀਂ, ਵੱਡਾ ਵੀਰੇ ਰਹੂਗਾ ਜੀ, ਮੁੱਖ ਮੰਤਰੀ ਤਾਂ ਹੈਗਾ ਹੀ ਹੈਗਾ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਅ, ਇੱਕ ਆਮ ਘਰ ਤੋਂ ਉੱਠਿਆ ਹੋਇਆ ਨੌਜਵਾਨ ਅੱਜ ਪੰਜਾਬ ਦਾ ਮੁੱਖ ਮੰਤਰੀ ਬਣਿਆ।
ਅੱਛਾ, ਮੈਂ ਮੈਂ ਗੱਲ ਕਰ ਰਿਹਾ ਸੀ ਪਹਿਲਾਂ ਲਾਈਵ ਤੇ ਜਨਤਾ ਦੇ ਨਾਲ ਕਿ ਪਰਿਵਾਰ ਸੈਕਰੀਫਾਈਸ ਕੀਤਾ, ਕਰੀਅਰ ਸੈਕਰੀਫਾਈਸ ਕੀਤਾ, ਉਸ ਤੋਂ ਬਾਅਦ ਪਰਮਾਤਮਾ ਨੇ ਨਵਾਜਿਆ।
ਜੀ
ਔਰ ਮੈਨੂੰ ਉਹ ਘੜੀ ਚੇਤੇ ਆ ਰਹੀ ਜਦੋਂ ਪਹਿਲੀ ਵਾਰ ਐਮਪੀ ਬਣ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸਮਾਰਕ ਤੇ ਆਏ ਸੀ ਤਾਂ ਬੱਚਿਆਂ ਵਾਂਗ ਉਹਨਾਂ ਦੇ ਹੰਝੂ ਨਿਕਲ ਗਏ ਸੀ।
ਜੀ ਜੀ
ਲੱਗਦਾ ਅੱਜ ਪਰਮਾਤਮਾ ਨੇ ਨਵਾਜ ਦਿੱਤਾ, ਉਹ ਜਿਹੜਾ ਮੁੱਲ ਮੋੜਿਆ।
ਬਿਲਕੁਲ ਜੀ, ਦੇਖੋ, ਮਿਹਨਤ ਦਾ ਮੁੱਲ ਪ੍ਰਮਾਤਮਾ ਜ਼ਰੂਰ ਦਿੰਦਾ, ਮਿਹਨਤ ਦਾ ਫਲ ਪ੍ਰਮਾਤਮਾ ਜ਼ਰੂਰ ਮਿਹਨਤ ਨੂੰ ਫਲ ਲਾਉਂਦਾ। ਪੰਜਾਬ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਨੇ ਜਿਹੜਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਨੂੰ ਜਿਹੜਾ ਮੈਂਡੇਟ ਦਿੱਤਾ, ਉਹਦੇ ਨਾਲ ਅੱਜ ਹਰ ਪੰਜਾਬ ਵਾਸੀ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਆ ਔਰ ਹਰ ਬੰਦਾ ਚਾਹੁੰਦਾ ਸੀ ਕਿ ਪੰਜਾਬ ਦੇ ਵਿੱਚ ਰਾਜਨੀਤਿਕ ਬਦਲਾਅ ਹੋਵੇ। ਸੋ ਲੋਕਾਂ ਨੇ ਜਿਹੜਾ ਆਪਣੀ ਸੂਝ-ਬੂਝ ਦਾ ਇੱਕ ਪ੍ਰਦਰਸ਼ਨ ਕਰਦਿਆਂ ਹੋਇਆ ਆਮ ਆਦਮੀ ਪਾਰਟੀ।
ਤੇ ਕੀ ਕਹੋਗੇ, ਕੀ ਕਮੀ ਕਮੀ ਕੀ ਰਹਿ ਗਈ?
ਨਹੀਂ, ਉਹਦਾ ਉਹਦਾ ਚਲੋ ਨਹੀਂ, ਉਹਦਾ ਦੁੱਖ ਤਾਂ ਹੈਗਾ ਹੀ ਆ ਕਿ ਪੂਰਾ ਸਮੁੱਚਾ ਪੰਜਾਬ ਜਿੱਤਿਆ, ਅਸੀਂ ਆਪਣੀ ਸੀਟ ਨਹੀਂ ਜਿੱਤ ਪਾਏ, ਉਹਦਾ ਦੁੱਖ ਤਾਂ ਹੈਗਾ। ਬਟ ਚਲੋ ਇੰਨਾ ਹੈਗਾ ਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਗਈ ਆ। ਕੋਈ ਗੱਲ ਨਹੀਂ ਜੇ ਲਲਿਤ ਮੋਹਨ।
ਰਲ ਕੇ ਤੁਹਾਨੂੰ ਪਤਾ ਹੀ ਆ, ਕਈ ਵਾਰੀ ਆਵਾਜ਼ ਬੁਲੰਦ ਕੀਤੀ ਆ, ਦਵਾਈ ਪੱਖੋਂ ਲੋਕ ਜਿਹੜੇ ਤੁਹਾਨੂੰ ਪਤਾ ਹਤਾਸ਼ ਹੁੰਦੇ ਆ, ਤੁਹਾਡੇ ਤੋਂ ਬਿਹਤਰ ਤਾਂ ਕੋਈ ਨਹੀਂ ਜਾਣਦਾ।
ਜੀ
ਹੁਣ ਟਰੋਮਾ ਸੈਂਟਰ ਵੀ ਨਹੀਂ ਹੈ ਨਵਾਂਸ਼ਹਿਰ ਸਿਵਲ ਹਸਪੀਟਲ ਵਿੱਚ, ਕਿਉਂਕਿ ਇਸ ਇਸ ਵਾਰ ਜਿਹੜੇ ਐਮਐਲਏ ਬਣੇ ਨੇ, ਬਣਨ ਜਾ ਰਹੇ ਨੇ, ਉਹ BSP ਸ਼੍ਰੋਮਣੀ ਅਕਾਲੀ ਦਲ ਤੋਂ ਨੇ ਔਰ ਸਰਕਾਰ ਜਿਹੜੀ ਆਪ ਦੀ ਹੋਏਗੀ, ਤਾਂ ਕਿਤੇ ਇੱਥੇ ਕੁਰੀਤੀਆਂ ਜਾਂ ਊਣਤਾਈਆਂ ਤਾਂ ਨਹੀਂ ਰਹਿ ਜਾਣਗੀਆਂ, ਕਮੀਆਂ ਤਾਂ ਨਹੀਂ ਰਹਿ ਜਾਣਗੀਆਂ?
ਜੀ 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 ਜੀ। ਜਿੱਥੇ ਜਿੱਥੇ ਜੀ ਸਾਡੇ ਐਮਐਲਏ ਜਿੱਤੇ ਨੇ, ਜਿਸ ਤਰ੍ਹਾਂ ਦੇ ਕੰਮ ਉਹਨਾਂ ਹਲਕਿਆਂ ਦੇ ਵਿੱਚ ਹੋਣਗੇ, ਉਸੇ ਹੀ ਤਰ੍ਹਾਂ ਨਵਾਂਸ਼ਹਿਰ ਹਲਕੇ 'ਚ ਕੰਮ ਹੋਣਗੇ, ਮੈਂ ਗਰੰਟੀ ਦਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਔਰ ਹਰ ਇੱਕ ਹਲਕਾ ਨਵਾਂਸ਼ਹਿਰ ਦੇ ਮੈਂ ਵੋਟਰ ਨੂੰ, ਸਪੋਰਟਰ ਨੂੰ ਵਿਸ਼ਵਾਸ ਦਿਵਾਨਾ ਕਿ ਪੰਜਾਬ ਦੇ ਵਿੱਚ ਜਿਹੜੀ ਜਿਸ ਤਰ੍ਹਾਂ ਬਾਕੀ ਹਲਕਿਆਂ ਦੇ ਵਿੱਚ ਕੰਮ ਹੋਊਗਾ, ਉਸੇ ਤਰ੍ਹਾਂ ਨਵਾਂਸ਼ਹਿਰ ਹਲਕੇ ਦੇ ਵਿੱਚ ਵੀ ਕੰਮ ਹੋਊਗਾ ਔਰ ਆਮ ਆਦਮੀ ਪਾਰਟੀ ਨੇ ਜੋ ਜੋ ਕਿਹਾ, ਹਲਕਾ ਨਵਾਂਸ਼ਹਿਰ ਦੇ ਲੋਕ ਉਹਦੇ ਤੋਂ ਵਾਂਝੇ ਨਹੀਂ ਰਹਿਣਗੇ। ਹਰ ਇੱਕ ਨਵਾਂਸ਼ਹਿਰ ਵਾਸੀ ਨੂੰ ਅਸੀਂ ਉਹੀ ਜੋ ਮਾਣ ਸਤਿਕਾਰ ਬਾਕੀ ਹਲਕਿਆਂ 'ਚ ਜਿੱਤੇ ਹੋਇਆਂ 'ਚ ਮਿਲੂਗਾ, ਉਹੀ ਨਵਾਂਸ਼ਹਿਰ ਦੇ ਹਲਕਾ ਨਿਵਾਸੀਆਂ ਨੂੰ ਮਿਲੂਗਾ
ਇੱਕ ਇੱਕ ਲਾਸਟ ਸਵਾਲ ਮੇਰਾ ਬਹੁਤ ਜ਼ਰੂਰੀ, ਕਿਉਂਕਿ ਅਸੀਂ ਦੇਖਿਆ ਕਿ ਭਗਵੰਤ ਮਾਨ ਬੜੇ ਹਾਸਰਸ ਕਲਾਕਾਰ ਤੋਂ ਬੜੇ ਸੰਜੀਦਾ ਹੋਏ ਨੇ ਇਹਨਾਂ ਇਲੈਕਸ਼ਨਾਂ ਵਿੱਚ, ਤਾਂ ਹੁਣ ਭੰਗੜੇ ਪੈਣਗੇ ਕਿ ਜਿਹੜੀ ਆ ਮੋਟੀਵੇਸ਼ਨਲ ਚੀਜ਼ਾਂ ਹੀ ਹੋਣਗੀ, ਮੈਡੀਟੇਸ਼ਨ ਹੀ ਹੋਣਗੀ?
ਜੀ।
ਨਹੀਂ, ਦੇਖੋ, ਖੁਸ਼ੀ ਦਾ ਮਾਹੌਲ ਤਾਂ ਹੈਗਾ ਹੀ ਆ। ਪੰਜਾਬ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਇੱਕ ਰਾਜਨੀਤਿਕ ਬਦਲ ਹੋਇਆ, ਪੰਜਾਬ ਦੇ ਵਿੱਚ ਆਮ ਲੋਕਾਂ ਦਾ ਰਾਜ ਆਇਆ। ਨੈਚੁਰਲੀ ਗੱਲ ਆ, ਖੁਸ਼ੀ ਦਾ ਮਾਹੌਲ ਤਾਂ ਹੈਗਾ ਹੀ ਆ। ਸੋ ਅੱਜ ਭਾਵੇਂ
ਪਰ ਕ੍ਰਾਂਤੀਕਾਰੀ ਖੁਸ਼ੀ ਹੋਏਗੀ ਕਿ ਉਹੀ ਜਿਹੜਾ ਪਹਿਲੇ ਘੜਮੱਸ ਪੈਂਦਾ?
ਨਹੀਂ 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 ਉਹ ਕੜਮਾਸ ਵਾਲਾ ਤਾਂ ਭਾਜੀ ਮਤਲਬ ਹੀ ਨਹੀਂ ਬਣਦਾ, ਅੱਜ ਤੱਕ ਨਹੀਂ ਕਦੀ ਕੜਮਾਸ ਹੋਇਆ। ਸੋ ਪਹਿਲਾਂ ਵੀ ਭਗਵੰਤ ਮਾਨ ਜੀ ਐਮਐਲ ਐਮਪੀ ਕਈ ਵਾਰੀ ਬਣੇ ਨੇ, ਹੋਰ ਵੀ ਸਾਡੇ ਐਮਐਲਏ ਸਤਾਰਾਂ 'ਚ ਵੀ ਬਣੇ ਸੀ। ਇਸ ਵਾਰ ਜਿਹੜੀ ਸਾਡੀ ਸਰਕਾਰ ਬਣੀ ਆ, ਉਹਦੇ ਨਾਲ ਕ੍ਰਾਂਤੀਕਾਰੀ, ਦੇਖੋ ਜੀ, ਖੁਸ਼ੀ ਤਾਂ ਹੈਗੀ ਆ, ਪੰਜਾਬ ਦੇ ਵਿੱਚ ਬਦਲਾਅ ਆਇਆ। ਸੋ ਉਹਦੇ ਨਾਲ ਪੰਜਾਬ ਵਾਸੀਆਂ ਨੂੰ ਅੱਜ ਜਿਹੜਾ ਪੰਜਾਬ ਦਾ ਚਾਹੇ ਕੋਈ ਮੁਲਾਜ਼ਮ ਆ, ਚਾਹੇ ਕੋਈ ਸਟੂਡੈਂਟ ਆ, ਚਾਹੇ ਕੋਈ ਬੇਰੁਜ਼ਗਾਰ ਨੌਜਵਾਨ ਆ, ਚਾਹੇ ਕੋਈ ਸਾਡੀ ਭੈਣ ਆ ਜਿਹੜੀ ਕੋਈ ਈਟੀਟੀ ਡਿਪਲੋਮਾ ਕਰਕੇ ਟੈਂਕੀਆਂ ਤੇ ਚੜ੍ਹੀ ਬੈਠੀ ਸੀ, ਅੱਜ ਉਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਹੋ ਗਿਆ ਕਿ ਸਾਡੀ ਆਪਣੀ ਸਰਕਾਰ ਬਣ ਗਈ ਆ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਅਸੀਂ ਪੰਜਾਬ ਦੇ ਕਿਸੇ ਨੌਜਵਾਨ ਨੂੰ ਧਰਨੇ ਤੇ ਨਹੀਂ ਬੈਠਣ ਦੇਵਾਂਗੇ, ਕਿਸੇ ਨੌਜਵਾਨ ਨੂੰ, ਕਿਸੇ ਬੇਰੁਜ਼ਗਾਰ ਮੁਲਾਜ਼ਮ ਨੂੰ, ਕਿਸੇ ਵੀ ਸਾਥੀ ਨੂੰ ਅਸੀਂ ਧਰਨਿਆਂ ਤੇ, ਟੈਂਕੀਆਂ ਤੇ, ਖੰਭਿਆਂ ਤੇ ਨਹੀਂ ਚੜ੍ਹਨ ਦੇਵਾਂਗੇ, ਗਰੰਟੀ ਆ।
ਵਾਹ ਵਾਹ ਵਾਹ, ਚਲੋ ਬਹੁਤ ਸ਼ੁਕਰੀਆ ਔਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਔਰ ਉਮੀਦ ਕਰ।
ਬਹੁਤ ਧੰਨਵਾਦ। ਠੀਕ ਹੈ, thank you brother, thank you. ਠੀਕ ਹੈ ਭਾਜੀ।